ਅੱਜ ਆਪਾਂ ਇੱਥੇ ਪ੍ਰੈਸ ਕਾਨਫਰੰਸ ਕਰ ਰਹੇ ਹਾਂ। ਇਹਦਾ ਮੇਨ ਸਨੀ ਇੱਕ ਬਹੁਤ ਹੀ ਮਹੱਤਵਪੂਰਨ ਜਿਹੜਾ ਕੇਸ ਟਰੇਸ ਕੀਤਾ, ਜਿਹਦੇ 'ਚ ਮਾਨਯੋਗ, ਜਿਵੇਂ ਸਾਰਿਆਂ ਨੂੰ ਪਤਾ, ਮਾਨਯੋਗ ਡੀਜੀਪੀ ਸਾਹਿਬ ਸ੍ਰੀ ਗੌਰਵ ਯਾਦਵ ਜੀ ਆਈਪੀਐਸ, ਡੀਜੀਪੀ ਪੰਜਾਬ ਦੇ ਹਦਾਇਤਾਂ ਦੇ ਅਨੁਸਾਰ ਸ੍ਰੀ ਭਾਗੀਰਥ ਮੀਨਾ ਜੀ ਆਈਪੀਐਸ ਦੀਆਂ ਹਦਾਇਤਾਂ ਦੇ ਉੱਪਰ ਇੱਕ ਟੀਮ ਗਠਿਤ ਕੀਤੀ ਗਈ ਸੀ। ਇਹਦਾ ਇੱਕ ਕੰਪਲੇਂਟ ਸਾਡੇ ਕੋਲ ਪਹਿਲਾਂ ਮੌਸੂਲ ਹੋਈ ਸੀ ਡਾਕਟਰ ਸੁਨੀਲ ਬੰਸਲ ਵੱਲੋਂ। ਸੁਨੀਲ ਬੰਸਲ ਸਨ of ਸ਼ਾਮ ਲਾਲ, ਨਰਾਇਣ ਹਸਪੀਟਲ ਇਹਨਾਂ ਦੇ ਉੱਥੇ ਕਰਦੇ ਨੇ। ਇਹਨਾਂ ਨੂੰ ਕਿਸੇ ਅਣਜਾਣ ਬੰਦਿਆਂ ਨੇ ਐਕਸਟੋਰਸ਼ਨ ਕਾਲ ਕੀਤੀ ਸੀ, ਜਿਨ੍ਹਾਂ ਕੋਲ ਇਹਨਾਂ ਨੇ ਵੀਹ ਲੱਖ ਰੁਪਏ ਦੀ ਫਿਰੌਤੀ ਮੰਗੀ ਸੀ, ਜਿਹਦੇ 'ਚ ਐਸਐਸਪੀ ਸਾਹਿਬ ਨੇ ਟੀਮਾਂ ਦਾ ਗਠਨ ਕੀਤਾ, ਜਿਹਦੇ 'ਚ ਸਾਡੇ ਸੀਆਈਏ ਇੰਚਾਰਜ ਗੁਰਵਿੰਦਰ, ਸਦਰ ਐਸਐਚਓ ਜਸਕਰਨ ਤੇ ਸਬ ਇੰਸਪੈਕਟਰ ਮੈਡਮ ਰਵਿੰਦਰ, ਜਿਹੜੇ ਟੈਕਨੀਕਲ ਸੈੱਲ ਦੇ ਇੰਚਾਰਜ ਨੇ, ਉਹਨਾਂ ਟੀਮਾਂ ਬਣਾਈਆਂ ਗਈਆਂ। ਵੱਖ-ਵੱਖ ਟੀਮਾਂ ਬਣੀਆਂ, ਜਿਹਦੇ 'ਚ ਅਸੀਂ ਹਿਊਮਨ ਇੰਟੈਲੀਜੈਂਸੀ ਦੇ ਨਾਲ ਟੈਕਨੀਕਲ ਤੌਰ 'ਤੇ, ਟੈਕਨੀਕਲ ਇੰਟੈਲੀਜੈਂਸ ਦੇ ਟੈਕਨੀਕਲ ਤੌਰ 'ਤੇ ਹੈਲਪ ਲੈ ਕੇ ਅਸੀਂ ਇਹ ਜਿਹੜਾ ਮੁਕੱਦਮਾ ਇਹ ਟਰੇਸ ਕੀਤਾ, ਜਿਹਦੇ 'ਚ ਅਸੀਂ ਦੋ ਬੰਦਿਆਂ ਨੂੰ ਜਿਹੜਾ ਰਾਊਂਡ ਅਪ ਕੀਤਾ ਹੈ ਤੇ ਹੁਣ ਉਹਨਾਂ ਦਾ ਅੱਗੇ ਫਰਦਰ ਰਿਮਾਂਡ ਲੈ ਕੇ ਅੱਗੇ ਜਿਹੜੀ ਫਰਦਰ ਪੁੱਛਗਿੱਛ, ਜੋ ਵੀ ਅੱਗੇ ਇੰਟਰੋਗੇਸ਼ਨ 'ਚ ਆਏਗਾ, ਉਹ ਤੁਹਾਡੇ ਨਾਲ ਅਸੀਂ ਦੱਸਾਂਗੇ ਜੀ। ਉਹਨਾਂ ਕੋਲ ਜਿਹੜਾ ਉਹਨਾਂ ਨੇ ਮੋਬਾਈਲ ਫੋਨ ਯੂਜ਼ ਕੀਤਾ ਸੀ, ਜਿਹਦੇ ਥਰੂ ਉਹਨਾਂ ਨੇ ਐਕਸਟੋਰਸ਼ਨ ਕਾਲ ਕੀਤੀ ਸੀ, ਉਹ ਅਸੀਂ ਰਿਕਵਰ ਕਰ ਲਿਆ ਤੇ ਫਰਦਰ ਅੱਗੇ ਜਿਹੜੀ ਹੈਗੀ ਆ ਪੁੱਛਗਿੱਛ ਜਾਰੀ ਹੈ ਤੇ ਜੋ ਵੀ ਅੱਗੇ ਆਏਗਾ ਉਹ ਤੁਹਾਡੇ ਨਾਲ ਜ਼ਰੂਰ ਸਾਂਝਾ ਕੀਤਾ ਜਾਏਗਾ।
ਉਹਨਾਂ ਦਾ ਕੋਈ ਪਹਿਲਾਂ ਕੋਈ ਕ੍ਰਿਮੀਨਲ ਰਿਕਾਰਡ ਜਾਂ ਕੋਈ ਨਾ ਪਹਿਲਾਂ ਮੁਕੱਦਮੇ ਦਰਜ ਸਰ?
ਫਿਲਹਾਲ ਅਜੇ ਤੱਕ ਇੱਦਾਂ ਦਾ ਕੁਛ ਨਹੀਂ ਆਇਆ, ਕਿਉਂਕਿ ਮੁੱਢਲੀ ਅਜੇ ਤਫਤੀਸ਼ ਹੈ। ਜਸਟ ਅਜੇ ਉਹਨਾਂ ਨੂੰ ਰਾਊਂਡ ਅਪ ਕਰਕੇ ਰਿਮਾਂਡ ਲੈ ਕੇ ਤੇ ਜੋ ਵੀ ਅੱਗੇ ਫਰਦਰ ਇੰਟਰੋਗੇਸ਼ਨ 'ਚ ਆਏਗਾ, ਉਹ ਤੁਹਾਡੇ ਨਾਲ ਜ਼ਰੂਰ ਸਾਂਝਾ ਕੀਤਾ ਜਾਏਗਾ।
ਤੇ ਸਰ, ਜਿਹੜੇ ਕੀ ਕੰਮ ਕਰਦੇ?
ਬਿਲਕੁਲ, ਜਿਹੜਾ ਇੱਕ ਇਹ ਦੋਸ਼ੀ ਤਰਸੇਮ ਸਿੰਘ ਸਨ of Nachhattar Singh, ਇਹ ਪਿੰਡ ਖੁੱਬਣ, ਫਾਜ਼ਿਲਕਾ ਜ਼ਿਲ੍ਹਾ ਦਾ, ਉਨੱਤੀ ਸਾਲਾਂ ਦਾ ਹੈਗਾ ਹੈ। ਲਵਜੀਤ ਸਿੰਘ ਪੁੱਤਰ ਸੁਖਵਿੰਦਰ ਸਿੰਘ, ਇਹ ਕੁੱਤਿਆਂ ਵਾਲੀ ਦਾ ਮੁਕਤਸਰ ਸਾਹਿਬ ਦਾ ਰਹਿਣ ਵਾਲਾ ਹੈ ਤੇ ਇਹ ਇਹਨਾਂ ਨੇ ਥ੍ਰੈਟ ਕਾਲ ਕੀਤੀ ਸੀ, ਐਕਸਟੋਰਸ਼ਨ ਕਾਲ ਕੀਤੀ ਸੀ, ਇਹ ਅਸੀਂ ਰਾਊਂਡ ਅਪ ਕਰ ਲਿਆ।
ਮਲੋਟ ਵਾਸੀਆਂ ਲਈ ਖੁਸ਼ਖਬਰੀ! ਹੁਣ ਮਲੋਟ ਜਾਂ ਕਿਸੇ ਵੀ ਆਸੇ-ਪਾਸੇ ਦੇ ਸ਼ਹਿਰ ਤੋਂ ਕਿਸੇ ਵੀ ਸ਼ਹਿਰ ਜਾਣ ਲਈ ਤੁਸੀਂ ਬੁੱਕਫਾਸਟ ਕੰਪਨੀ ਦੀ ਟੈਕਸੀ ਬੁੱਕ ਕਰ ਸਕਦੇ ਹੋ, ਸਿਰਫ ਇੱਕ ਕਾਲ ਰਾਹੀਂ। ਬੁੱਕਫਾਸਟ ਤੁਹਾਨੂੰ ਸਭ ਤੋਂ ਸਸਤੀ ਅਤੇ ਭਰੋਸੇਯੋਗ ਟੈਕਸੀ ਪ੍ਰਦਾਨ ਕਰੇਗਾ। ਬੁੱਕਫਾਸਟ ਕੰਪਨੀ ਕੋਲ ਹਰ ਤਰ੍ਹਾਂ ਦੀ ਕਾਰ ਉਪਲਬਧ ਹੈ ਅਤੇ ਇਹਨਾਂ ਦੇ ਡਰਾਈਵਰ ਵੀ ਤਜਰਬੇਕਾਰ ਹਨ। ਜਿਵੇਂ ਮਲੋਟ ਤੋਂ ਦਿੱਲੀ ਲਈ ਟੈਕਸੀ ਬੁੱਕ ਕਰੋ ਸਿਰਫ ਚਾਰ ਹਜ਼ਾਰ ਨੌਂ ਸੌ ਨੜਿੰਨਵੇਂ ਰੁਪਏ ਵਿੱਚ।
ਮਲੋਟ ਤੋਂ ਅੰਮ੍ਰਿਤਸਰ ਜਾਂ ਚੰਡੀਗੜ੍ਹ ਲਈ ਟੈਕਸੀ ਬੁੱਕ ਕਰੋ ਸਿਰਫ ਤਿੰਨ ਹਜ਼ਾਰ ਚਾਰ ਸੌ ਨੜਿੰਨਵੇਂ ਰੁਪਏ ਵਿੱਚ। ਬੁੱਕ ਫਾਸਟ ਨੂੰ ਅੱਜ ਹੀ ਕਾਲ ਕਰੋ ਅਤੇ ਆਪਣੀ ਯਾਤਰਾ ਸੁਖਾਵੀਂ ਬਣਾਓ।